ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅਜੋਨਾ ਜੀ ਪੱਟੀ ਹਲਕੇ ਚ ਆਏ ਸੀ ਤੇ ਸਾਡੀ ਪ੍ਰਧਾਨ ਬਾਬੂ ਸਾਹਿਬ ਨੇ ਸੁਖਬੀਰ ਜੀ ਨੇ ਡਿਊਟੀ ਲਾਈ ਸੀ ਹਾਲਾਤ ਵੇਖਣ ਦੇ ਚਲੋ ਅਸੀਂ 2-3 ਦਿਨ ਹੋ ਗਏ ਆ ਜਾ ਰਹੇ ਜਿੱਥੇ ਜਿੱਥੇ ਪ੍ਰਧਾਨ ਜੀ ਭੇਜ ਦਿਆ ਪਰ ਹਾਂ ਅੰਕਲ ਕੋ ਰਸਤੇ 'ਚ ਅੰਕਲ ਤੁਹਾਨੂੰ ਮਿਲ ਗਏ ਅੰਕਲ ਦਾ ਨਾਮ ਹੈ ਸਰਦਾਰ ਦਰਬਾਰਾ ਸਿੰਘ ਜੀ ਤੇ ਵੈਸੇ ਪੱਟੀ ਹਲਕੇ ਜਰਸੂਲਪੁਰ ਦੀਆਂ ਬਾਈਕਾਂ ਆ ਵਲਟੂਏ ਵਜਦੇ ਆ ਪਿੰਡ 'ਚ ਤੇ ਜੇ ਆਪਾਂ ਸਾਹਮਣੇ ਮੈਂ ਕਹਾਂਗਾ ਵੀਰ ਨੂੰ ਕਿ ਸਾਹਮਣੇ ਘਮਾਵੇ ਸਾਹਮਣੇ 45 ਕਿੱਲੇ ਇਹਨਾਂ ਸਾਰੇ ਬਜ਼ੁਰਗਾਂ ਦੇ ਜਿਹੜੇ ਇਹ ਬੈਠੇ ਨੇ ਇਹਨਾਂ ਦੇ ਟੱਪੇ ਨੇ ਸਾਡਾ 36 ਕਿੱਲੇ ਤੋਂ ਨਾ ਮਿਲਿਆ ਜੀ ਤੇ 36 ਕਿੱਲੇ ਇਹਨਾਂ ਦਾ ਉਹ ਝੋਨਾ ਜਿਹੜਾ ਆ ਸਾਰਾ ਸਾਹਮਣੇ ਵੇਖੋ ਕੀ ਰੋਜ ਬੈਠੇ ਰਹੇ ਤਾਂ ਮੈਂ ਬਾਪੂ ਨੂੰ ਕਿਹਾ ਮੈਂ ਟਾਈਆਂ ਦਾ ਤੇ ਬਾਪੂ ਬਾਪੂ ਨੂੰ ਮੈਂ ਇਹ ਗੱਲ ਕਹੀ ਕਿ ਮੈਂ ਬਾਪੂ ਜੀ ਚੜ੍ਹਦੀ ਕਲਾ 'ਚ ਰਹਿਣਾ ਆ ਤੇ ਬਾਪੂ ਜੀ ਅੱਗੋਂ ਹੱਸਿਆ ਤੇ ਬਾਪੂ ਜੀ ਕਿਵੇਂ ਫਿਰ ਚੜ੍ਹਦੀ ਕਲਾ 'ਚ ਪੂਰੇ ਆਹ ਇਹ ਚੜ੍ਹਦੀ ਕਲਾ 'ਚ ਬਾਪੂ ਪੂਰੀ ਚੜਦੀ ਕਲਾ ਜਾ ਬਈ ਕਹਿੰਦਾ ਗੱਲ ਹੀ ਕੋਈ ਨਹੀਂ ਫਿਰ ਕਿਹੜੀ ਗੱਲ ਆ ਵੀ ਥਾ ਥਾ ਜਿਹੜੀ ਆ ਵੀ ਡੁੱਬੀ ਜਾ ਇਹ ਹਰ ਸਾਲ ਹੀ ਹਰ ਸਾਲ ਹੀ ਡੁੱਬੀਦਾ ਹੈ ਇਹ ਕਿਹੜਾ ਬਿਆ ਮਰਦਾਂ ਦੇ ਪੈਂਦੀਆਂ ਆ ਵੀ ਇਹ ਸਾਡੀ ਪੰਜਾਬ ਤੇ ਪੰਜਾਬੀਅਤ ਦੇ ਜਿਹੜੇ ਸਾਡੇ ਲੋਕ ਨੇ ਦਲੇਰ ਮਰਦ ਲੋਕ ਨੇ ਇਹ ਚੜਦੀ ਕਲਾ ਵਾਲੇ ਨੇ ਕੋਈ ਢੈਂਦੀ ਕਲਾ ਵਾਲੀ ਨਹੀਂ ਗੱਲ ਕਰਦੀ ਬਾਪੂ ਨੇ ਬੜੀ ਠੋਕ ਕੇ ਚੜਦੀ ਕਲਾ ਦੀ ਗੱਲ ਕੀਤੀ ਆ ਹਾਂ ਬਾਕੀ ਪ੍ਰਧਾਨ ਜੀ ਨੇ ਦੋ ਦਿਨਾਂ ਬਾਅਦ ਆਉਣਾ ਹੀ ਆ ਜੀ ਉਹ ਸਾਰਿਆਂ ਨੂੰ ਮਿਲ ਕੇ ਜਾਣਗੇ ਪਰ ਅੰਕਲ ਬੜੀ ਖੁਸ਼ੀ ਹੁੰਦੀ ਆ ਜੀ ਬੜੀ ਖੁਸ਼ੀ ਜਦੋਂ ਤੁਸੀਂ ਚੜ੍ਹਦੀ ਕਲਾਲੀ ਗੱਲ ਕਰਦੇ ਹੋ ਨਾ ਨਹੀਂ ਤੇ ਚਰਿਆ ਨਹੀਂ ਜਾਂਦਾ ਸਾਨੂੰ ਆਈ ਖੇਤੀਬਾੜੀ ਕਰਦੇ ਆ ਜਦੋਂ ਇਧਰ ਵਹਨੇ ਸਾਡੇ ਕੋਲ ਨਹੀਂ ਚੜਿਆ ਜਾਂਦਾ ਜੀ ਤੇ 40 45 ਕਿੱਲੇ ਤੁਸੀਂ ਕਹਿੰਦੇ ਜੀ ਇਧਰ ਸਾਰਾ ਹੀ ਡੁੱਬੇ ਨੇ ਤੁਹਾਡੇ ਔਰ ਮਾਲ ਡੰਗਰ ਵੀ ਕੌਣ ਚੁੜਦਾ ਉਹਦੀ ਕਰਦਾ ਨਾਲ ਆਖੀ ਦਾ ਮਾਂ ਰਾਏ ਅੱਗੇ ਪਾਜਾ ਤੁਸੀਂ ਦੇਣ ਵਾਲਾ ਬਿਲਕੁਲ ਦੇਂਦਾ ਹੀ ਉਹੋ ਹੀ ਆ ਮਾਲਕ ਹੀ ਦੇਣ ਨਾਲ ਆ ਜੀ ਤੁਹਾਡੇ ਆਪਣੇ ਆਵਾਜ਼ ਦੀ ਗੱਲ ਹੀ ਨਹੀਂ ਹੋਈ ਹੈਗੀ ਇਹਦਾ ਮਰਲਾ ਨਹੀਂ ਖਿਦਿਆ ਜਾਂਦਾ ਤੂੰ ਡੰਗਣਾ ਸੱਤੇ ਗੁਜ਼ਾਰਾ ਕਰਨਾ 6 ਮਹੀਨੇ ਰੋਜ਼ ਜਦੋਂ ਸਾਡੀ ਵੀਡੀਓ ਵੇਖੇਂਗਾ ਦਾ ਹਿਸਾਬ ਨਾਲ ਭਾਜੀ ਇੱਕ ਟਰਾਲਾ ਕੱਲਿਆਂ ਨੂੰ ਚਾਹੀਦਾ ਚਾਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਨਾਲ ਜੀ ਪੱਟੀ ਹਲਕੇ ਚਾਏ ਸੀ ਤੇ ਸਾਡੀ ਪ੍ਰਧਾਨ ਬੱਲ ਸਾਹਿਬ ਨੇ ਸੁਖਵੀਰ ਜੀ ਨੇ ਡਿਊਟੀ ਲਈ ਸੀ ਹਾਲਾਤ ਵੇਖਣ ਦੇ। ਹਾਂ ਚਲੋ ਅਸੀਂ 2-3 ਦਿਨ ਹੋ ਗਏ ਆ ਜਾ ਰਹੇ ਜਿੱਥੇ ਜਿੱਥੇ ਪ੍ਰਧਾਨ ਜੀ ਭੇਜਦੇ ਆ ਪਰ ਹਾਂ ਅੰਕਲ ਕੋ ਰਸਤੇ 'ਚ ਅੰਕਲ ਤੋਂ ਸਾਨੂੰ ਮਿਲ ਗਏ ਅੰਕਲ ਦਾ ਨਾਮ ਆ ਸਰਦਾਰ ਦਰਬਾਰਾ ਸਿੰਘ ਜੀ। ਤੇ ਵੈਸੇ ਪੱਟੀ ਹਲਕੇ ਰਸੂਲਪੁਰ ਦੀਆਂ ਬਾਈਕਾਂ ਆ। ਵਲਟੋਈਆਂ ਬਾਈਕਾਂ। ਵਲਟੋਈ ਇਹ ਵਾਈਦੇ ਆ ਪਿੰਡ 'ਚ ਤੇ ਜੇ ਆਪਾਂ ਸਾਹਮਣੇ ਮੈਂ ਕਿਰਾ ਕਹੂੰਗਾ ਵੀਰ ਨੂੰ ਕਿ ਸਾਹਮਣੇ ਘਮਾਵੇ ਸਾਹਮਣੇ 45 ਕਿੱਲੇ ਇਹਨਾਂ ਸਾਰੇ ਬਜ਼ੁਰਗਾਂ ਦੇ ਜਿਹੜੇ ਇਹ ਬੈਠੇ ਨੇ ਇਹਨਾਂ ਦੇ ਟੱਪੇ ਨੇ ਸਾਡਾ 36 ਕਿੱਲੇ ਚੋਂ ਨਾ ਮਿਲਿਆ ਜੀ ਤੇ 36 ਕਿੱਲੇ ਇਹਨਾਂ ਦਾ ਉਹ ਝੋਨਾ ਜਿਹੜਾ ਆ ਸਾਰਾ ਸਾਹਮਣੇ ਵੇਖੋ ਕੀ ਰੋਜ ਬੈਠੇ ਰਹੇ ਤਾਂ ਮੈਂ ਬਾਪੂ ਨੂੰ ਕਿਹਾ ਮੈਂ ਟਾਈਆਂ ਦਾ ਤੇ ਬਾਪੂ ਬਾਪੂ ਨੂੰ ਮੈਂ ਇਹ ਗੱਲ ਕਹੀ ਕਿ ਮੈਂ ਬਾਪੂ ਜੀ ਚੜ੍ਹਦੀ ਕਲਾ 'ਚ ਰਹਿਣਾ ਆ ਤੇ ਬਾਪੂ ਜੀ ਅੱਗੋਂ ਹੱਸਿਆ ਤੇ ਬਾਪੂ ਜੀ ਕਿਵੇਂ ਫਿਰ ਚੜ੍ਹਦੀ ਕਲਾ 'ਚ ਪੂਰੇ ਆ ਜੀ ਚੜ੍ਹਦੀ ਕਲਾ ਆ ਜੀ ਬਾਪੂ ਪੂਰੀ ਚੜਦੀ ਕਲਾ ਜਾ ਬਈ ਕਹਿੰਦਾ ਗੱਲ ਹੀ ਕੋਈ ਨਹੀਂ ਫਿਰ ਕਿਹੜੀ ਗੱਲ ਆ ਵੀ ਥਾ ਥਾ ਜਿਹੜੀ ਆ ਵੀ ਡੁੱਬੀ ਜਾ ਇਹ ਹਰ ਸਾਲ ਹੀ ਹਰ ਸਾਲ ਹੀ ਡੁੱਬੀਦਾ ਹੈ ਇਹ ਕਿਹੜਾ ਬਿਆ ਮਰਦਾਂ ਦੇ ਪੈਂਦੀਆਂ ਆ ਵੀ ਇਹ ਸਾਡੀ ਪੰਜਾਬ ਤੇ ਪੰਜਾਬੀਅਤ ਦੇ ਜਿਹੜੇ ਸਾਡੇ ਲੋਕ ਨੇ ਦਲੇਰ ਮਰਦ ਲੋਕ ਨੇ ਇਹ ਚੜਦੀ ਕਲਾ ਵਾਲੇ ਨੇ ਕੋਈ ਢੈਂਦੀ ਕਲਾ ਵਾਲੀ ਨਹੀਂ ਗੱਲ ਕਰਦੀ ਬਾਪੂ ਨੇ ਬੜੀ ਠੋਕ ਕੇ ਚੜਦੀ ਕਲਾ ਦੀ ਗੱਲ ਕੀਤੀ ਆ ਹਾਂ ਬਾਕੀ ਪ੍ਰਧਾਨ ਜੀ ਨੇ ਦੋ ਦਿਨਾਂ ਬਾਅਦ ਆਉਣਾ ਹੀ ਆ ਜੀ ਉਹ ਸਾਰਿਆਂ ਨੂੰ ਮਿਲ ਕੇ ਜਾਣਗੇ ਪਰ ਅੰਕਲ ਬੜੀ ਖੁਸ਼ੀ ਹੁੰਦੀ ਆ ਜੀ ਬੜੀ ਖੁਸ਼ੀ ਜਦੋਂ ਤੁਸੀਂ ਚੜ੍ਹਦੀ ਕਲਾਲੀ ਗੱਲ ਕਰਦੇ ਹੋ ਨਾ ਨਹੀਂ ਤੇ ਚਰਿਆ ਨਹੀਂ ਜਾਂਦਾ ਸਾਨੂੰ ਆਈ ਖੇਤੀਬਾੜੀ ਕਰਦੇ ਆ ਜਦੋਂ ਇਧਰ ਵਹਨੇ ਸਾਡੇ ਕੋਲ ਨਹੀਂ ਚਰਿਆ ਜਾਂਦਾ ਜੀ ਤੇ 40 45 ਕਿੱਲੇ ਤੁਸੀਂ ਕਹਿੰਦੇ ਜੀ ਇਧਰ ਸਾਰਾ ਹੀ ਡੁੱਬੇ ਨੇ ਤੁਹਾਡੇ ਔਰ ਮਾਲ ਡੰਗਰ ਵੀ ਕੌਣ ਚੁੜਦਾ ਉਹਦੀ ਕਰਦਾ ਨਾਲ ਆਖੀ ਦਾ ਮਾਂ ਰਾਏ ਅੱਗੇ ਪਾਜਾ ਤੁਸੀਂ ਦੇਣ ਵਾਲਾ ਦੇਂਦਾ ਹੀ ਉਹੋ ਹੀ ਆ ਮਾਲਕ ਹੀ ਦੇਣ ਨਾਲ ਆ ਜੀ ਤੁਹਾਡੇ ਆਪਣੇ ਆਵਾਜ਼ ਦੀ ਗੱਲ ਹੀ ਨਹੀਂ ਹੋਈ ਹੈਗੀ ਇਹਦਾ ਮਰਲਾ ਨਹੀਂ ਖੇਦਿਆ ਜਾਂਦਾ ਤੂੰ ਡੰਗਣਾ ਸੱਤੇ ਗੁਜ਼ਾਰਾ ਕਰਨਾ 6 ਮਹੀਨੇ ਰੋਜ਼ ਜਦੋਂ ਸਾਡੀ ਵੀਡੀਓ ਵੇਖੇਂਗਾ ਜੀਨਾਂ ਦਾ ਹਸਾਬ ਨਾਲ ਪਾਜੀ ਇੱਕ ਟਰਾਲਾ ਕੱਲਿਆਂ ਨੂੰ ਚਾਹੀਦਾ ਚਾਰ ਦਾ ਜੀ